ਸਾਹਿਬ, ਢੀਂਡਸਾ ਸਾਹਿਬ, ਜਿੰਨੇ ਵੀ ਸਾਹਿਬ ਸਾਰੇ ਗਏ। ਵਰਕਰ ਅਕਾਲੀ ਦਲ ਨਾਲ ਖੜੇ ਨੇ। ਵਰਕਰਾਂ ਨੇ ਕਿਹਾ ਇਹਨਾਂ ਦੀ ਲੋੜ ਹੀ ਨਹੀਂ, ਅਸੀਂ ਦਿਖਾਉਣੇ ਆ ਜਲਵਾ, ਅਸੀਂ ਦਿਖਾਉਣੇ ਆ ਜਲਵਾ। ਤੁਸੀਂ ਦੇਖ ਲਓ, ਉਹ ਜਿੰਨੇ ਸਾਹਿਬ ਸੀ ਪੂਰੇ ਪੰਜਾਬ ਚੋਂ ਦੋ ਹਜ਼ਾਰ ਬੰਦਾ ਨਹੀਂ ਇਕੱਠੇ ਕਰਕੇ, ਤੇ ਵਰਕਰਾਂ ਨੇ ਇਕੱਲੇ ਜ਼ਿਲ੍ਹੇ ਦੇ ਨੇ ਪੱਚੀ ਹਜ਼ਾਰ ਬੰਦਾ ਇਕੱਠਾ ਕਰ। ਇਸ ਕਰਕੇ ਮੈਂ ਬੇਨਤੀ ਕਰਦਾ, ਜਿਹੜੇ ਇਕੱਤੀ ਤਰੀਕ ਨੂੰ ਹੈ, ਜੋ ਲੈਂਡ ਪੂਲਿੰਗ ਐਡੀ ਖਤਰਨਾਕ ਚੀਜ਼ ਲੈ ਕੇ ਆਏ ਸੀ, ਹਲੇ ਤਾਂ ਪੈਂਹਠ ਹਜ਼ਾਰ ਕਿੱਲਾ ਤਾਂ ਸ਼ੁਰੂਆਤ ਸੀ। ਜੇ ਆਪਾਂ ਨਾ ਤਗੜੇ ਹੋ ਕੇ ਲੱਗਦੇ, ਲੱਖ ਕਿੱਲਾ ਹੋਰ ਬਣਾਈ ਬੈਠੇ ਸੀ, ਕਿਉਂਕਿ ਉਹਨੇ ਅਰਬਾਂ ਰੁਪਏ ਇਕੱਠਾ ਕਰਨਾ ਹੈ। ਸੋ ਮੇਰੀ ਇੱਕ ਬੇਨਤੀ ਹੈ, ਇਕੱਤੀ ਤਰੀਕ ਗਿਆਰਾਂ ਵਜੇ ਆਪਾਂ ਦਾਣਾ ਮੰਡੀ ਮੋਗੇ ਇੱਕ ਲੱਖ ਬੰਦੇ ਦਾ ਇਕੱਠ ਕਰਨਾ ਪੂਰੇ ਸੂਬੇ ਤੋਂ, ਇੱਕ ਲੱਖ। ਆ ਜਿੰਨੇ ਜਿੰਨੇ ਚੁੱਲ੍ਹੇ ਚੱਲੇ ਬਣਾਏ, ਸਾਰੀ ਗੈਸ ਉਸੇ ਦਿਨ ਕੱਢ ਲਾਂਗੇ ਆਪਾਂ, ਸਾਰਾ ਬੰਦ ਕਰਕੇ ਪੈਕ ਕਰਕੇ ਰੱਖ ਦਾਂਗੇ, ਉਹ ਬੰਦ ਕਰੋ। ਤੁਹਾਡੇ ਤੇ ਹੈ ਹੁਣ, ਤੁਸੀਂ ਅਕਾਲੀ ਦਲ ਨੂੰ ਪਿਆਰ ਕਰਦੇ ਹੋ ਨਾ, ਫਿਰ ਘਰੇ ਨਾ, ਜਿਹੜਾ ਅਕਾਲੀ ਦਲ ਨੂੰ ਪਿਆਰ ਕਰਦਾ ਉਹ ਘਰੇ ਨਹੀਂ ਰਹੂਗਾ। ਦੁਆਬੇ ਵਾਲਿਓ, ਤੁਸੀਂ ਉਹ ਜਿਹੇ ਹੋ, ਤੁਹਾਡੇ ਇੱਕ ਵਾਰ ਪੂਰਾ ਕਰੰਟ ਆ ਜਾਏ ਨਾ, ਫਿਰ ਨੌ ਦੇ ਨੌ ਤੁਸੀਂ ਖਿੱਚ ਦਿੰਦੇ ਹੋ ਇਕੱਠੇ, ਫਿਰ ਤਾਂ ਤੁਸੀਂ ਸੋ ਸੋ ਇੱਕ ਮੈਂ ਬੇਨਤੀ ਕਰਦਾ, ਦੋਨੋਂ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਆਪਣੇ ਹੁਸ਼ਿਆਰਪੁਰ ਵਾਲੇ ਦਿਹਾਤੀ ਮੈਨੂੰ ਲਿਸਟ ਦੇਣਗੇ, ਕਿਹੜਾ ਲੀਡਰ, ਕਿਹੜਾ ਬੰਦਾ ਕਿੰਨੀਆਂ ਬੱਸਾਂ ਲੈ ਕੇ, ਇੱਕ ਤਾਂ ਕਾਰਾਂ ਕਿੰਨੀਆਂ ਹੋਣ, ਸਕੂਲ ਦੀਆਂ ਬੱਸਾਂ ਐਤਵਾਰ ਸਕੂਲ ਦੀਆਂ ਬੱਸਾਂ ਮਿਲ ਜਾਣਗੀਆਂ, ਪਰ ਕਾਰਾਂ ਤੇ ਜੰਗਾਂ ਨਹੀਂ ਲੜੀ ਜਾਂਦੀਆਂ। ਐ ਮੋਟਰਸਾਈਕਲ ਤੇ ਜਾ ਕੇ ਲੜਾਂਗੇ ਆਪਾਂ? ਭਰ ਭਰ ਕੇ ਲਿਆਓ ਸਕੂਲ ਦੀਆਂ ਬੱਸਾਂ ਵਾਧੂ ਆਪਣੇ। ਸਾਹਿਬ, ਬਰਨਾਲਾ ਸਾਹਿਬ, ਢੀਂਡਸਾ ਸਾਹਿਬ, ਜਿੰਨੇ ਵੀ ਸਾਹਿਬ ਸਾਰੇ ਗਏ। ਵਰਕਰ ਅਕਾਲੀ ਦਲ ਨਾਲ ਖੜੇ ਨੇ। ਵਰਕਰਾਂ ਸਾਹਿਬ, ਢੀਂਡਸਾ ਸਾਹਿਬ, ਜਿੰਨੇ ਵੀ ਸਾਹਿਬ ਸਾਰੇ ਗਏ। ਵਰਕਰ ਅਕਾਲੀ ਦਲ ਨਾਲ ਖੜੇ ਨੇ। ਵਰਕਰਾਂ ਨੇ ਕਿਹਾ ਇਹਨਾਂ ਦੀ ਲੋੜ ਹੀ ਨਹੀਂ, ਅਸੀਂ ਦਿਖਾਉਣੇ ਆ ਜਲਵਾ, ਅਸੀਂ ਦਿਖਾਉਣੇ ਆ ਜਲਵਾ। ਤੁਸੀਂ ਦੇਖ ਲਓ, ਉਹ ਜਿੰਨੇ ਸਾਹਿਬ ਸੀ ਪੂਰੇ ਪੰਜਾਬ ਚੋਂ ਦੋ ਹਜ਼ਾਰ ਬੰਦਾ ਨਹੀਂ ਇਕੱਠੇ ਕਰਕੇ, ਤੇ ਵਰਕਰਾਂ ਨੇ ਇਕੱਲੇ ਜ਼ਿਲ੍ਹੇ ਦੇ ਨੇ ਪੱਚੀ ਹਜ਼ਾਰ ਬੰਦਾ ਇਕੱਠਾ ਕਰ।
ਇਸ ਕਰਕੇ ਮੈਂ ਬੇਨਤੀ ਕਰਦਾ ਜਿਹੜੇ ਇਕੱਤੀ ਤਰੀਕ ਨੂੰ ਹੈ, ਜੋ ਲੈਂਡ ਪੂਲਿੰਗ ਐਡੀ ਖਤਰਨਾਕ ਚੀਜ਼ ਲੈ ਕੇ ਆਏ ਸੀ, ਹਲੇ ਤਾਂ ਪੈਂਹਠ ਦਾ ਕਿੱਲਾ ਤਾਂ ਸ਼ੁਰੂਆਤ ਸੀ। ਜੇ ਆਪਾਂ ਨਾ ਤਗੜੇ ਹੋ ਕੇ ਲੱਗਦੇ, ਲੱਖ ਕਿੱਲਾ ਹੋਰ ਬਣਾਈ ਬੈਠੇ ਸੀ, ਕਿਉਂਕਿ ਉਹਨੇ ਅਰਬਾਂ ਰੁਪਏ ਇਕੱਠਾ ਕਰਨਾ ਹੈ। ਸੋ ਮੇਰੀ ਇੱਕ ਬੇਨਤੀ ਹੈ, ਇਕੱਤੀ ਤਰੀਕ ਗਿਆਰਾਂ ਵਜੇ ਆਪਾਂ ਦਾਣਾ ਮੰਡੀ ਮੋਗੇ ਇੱਕ ਲੱਖ ਬੰਦੇ ਦਾ ਇਕੱਠ ਕਰਨਾ ਪੂਰੇ ਸੂਬੇ ਦਾ, ਇੱਕ ਲੱਖ। ਆ ਜਿੰਨੇ ਜਿੰਨੇ ਚੁੱਲ੍ਹੇ ਚੱਲੇ ਬਣਾਏ, ਸਾਰੀ ਗੈਸ ਉਸੇ ਦਿਨ ਕੱਢ ਲਾਂਗੇ ਆਪਾਂ, ਸਾਰਾ ਬੰਦ ਕਰਕੇ ਪੈਕ ਕਰਕੇ ਰੱਖ ਦਾਂਗੇ, ਉਹ ਬੰਦ ਕਰੋ। ਤੁਹਾਡੇ ਤੇ ਹੈ ਹੁਣ, ਤੁਸੀਂ ਅਕਾਲੀ ਦਲ ਨੂੰ ਪਿਆਰ ਕਰਦੇ ਹੋ ਨਾ, ਫਿਰ ਘਰੇ ਨਾ, ਜਿਹੜਾ ਅਕਾਲੀ ਦਲ ਨੂੰ ਪਿਆਰ ਕਰਦਾ ਉਹ ਘਰੇ ਨਹੀਂ ਰਹੂਗਾ। ਦੁਆਬੇ ਵਾਲਿਓ, ਤੁਸੀਂ ਉਹ ਜਿਹੇ ਹੋ, ਤੁਹਾਡੇ ਇੱਕ ਵਾਰ ਪੂਰਾ ਕਰੰਟ ਆ ਜਾਏ ਨਾ, ਫਿਰ ਨੌ ਦੇ ਨੌ ਤੁਸੀਂ ਖਿੱਚ ਦਿੰਦੇ ਹੋ ਇਕੱਠੇ, ਫਿਰ ਤਾਂ ਤੁਸੀਂ ਸੋ ਸੋ ਇੱਕ ਮੈਂ ਬੇਨਤੀ ਕਰਦਾ, ਦੋਨੋਂ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਆਪਣੇ ਹੁਸ਼ਿਆਰਪੁਰ ਵਾਲੇ ਦਿਹਾਤੀ ਮੈਨੂੰ ਲਿਸਟ ਦੇਣਗੇ, ਕਿਹੜਾ ਲੀਡਰ, ਕਿਹੜਾ ਬੰਦਾ ਕਿੰਨੀਆਂ ਬੱਸਾਂ ਲੈ ਕੇ, ਇੱਕ ਤਾਂ ਕਾਰਾਂ ਕਿੰਨੀਆਂ ਹੋਣ, ਸਕੂਲ ਦੀਆਂ ਬੱਸਾਂ ਐ ਤਾਂ ਸਕੂਲ ਦੀਆਂ ਬੱਸਾਂ ਮਿਲ ਜਾਣਗੀਆਂ, ਪਰ ਕਾਰਾਂ ਤੇ ਜੰਗਾਂ ਨਹੀਂ ਲੜੀ ਜਾਂਦੀਆਂ। ਐ ਮੋਟਰਸਾਈਕਲ ਤੇ ਜਾ ਕੇ ਲੜਾਂਗੇ ਆਪਾਂ? ਭਰ ਭਰ ਕੇ ਲਿਆਓ ਸਕੂਲ ਦੀਆਂ ਬੱਸਾਂ ਵਾਧੂ ਆਪਣੇ। ਸਾਹਿਬ, ਬਰਨਾਲਾ ਸਾਹਿਬ, ਢੀਂਡਸਾ ਸਾਹਿਬ, ਜਿੰਨੇ ਵੀ ਸਾਹਿਬ ਸਾਰੇ ਗਏ। ਵਰਕਰ ਅਕਾਲੀ ਦਲ ਨਾਲ ਖੜੇ ਨੇ, ਵਰਕਰਾਂ।